ਮੇਰੇ ਕੋਲ ਕਿੰਨਾ ਵੀ ਇਹ ਤੁਹਾਨੂੰ ਤਾਂ ਰਾਸੇ ਹਜੇ ਕਹੇ ਜੇ ਕਾਲਾ ਭਾਜੂ ਪਤਾ ਸਰਕਾਰ ਵਿੱਚ ਹੈਗਾ ਠੀਕ ਹੈ ਨਾ ਮੈਂ ਕਿਉਂ ਸਰਪੰਚ ਸਾਹਿਬ ਦਾ ਆਣਾ ਹੈ ਪੂਰਾ ਵੀ ਠੀਕ ਹੈ ਨਾ ਕੋਈ ਗੱਲ ਪਹਿਲਾਂ ਇਸ਼ਾਰਾ ਦਸੂਗਾ ਨਾ ਹਾਂ ਗਵਰਨਮੈਂਟ ਨੂੰ ਆਉਂਦਾ ਕਿਸੇ ਪੋਰਟਲ ਤੇ ਪੁੰਦੇ ਸਾਰੇ ਜਿੰਨੇ ਫਰੂਮ ਪਾਉਂਦੇ ਲੋਕਾਂ ਨੂੰ ਦੱਸਦੇ ਇੱਕ ਨੰਬਰ ਤੇ ਆ ਪੇਪਰ ਲਵਣਾ ਦੋ ਤੇ ਆ ਤਿੰਨ ਤੇ ਆ ਸਾਰਾ ਕੁਝ ਲਿਖਿਆ ਹੁੰਦਾ ਕਿਸੇ ਨੂੰ ਕਿਸੇ ਕੋਲ ਜਾਣਾ ਨਾ ਪੈਂਦਾ ਕਿਸੇ ਨੂੰ ਕੋਈ ਪੁੱਛਣਾ ਨਾ ਪੈਂਦਾ ਅੱਜ ਪੰਚਾਇਤੀ ਚੋਣਾਂ ਵਰਤੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਇਸੇ ਕਰਕੇ ਰੱਖੀ ਆ ਕਾਨਫਰੰਸ ਕਿਉਂਕਿ ਪੰਚਾਇਤੀ ਚੋਣਾਂ ਨੇ ਆਉਣ ਵਾਲੀ 15 ਤਰੀਕ ਨੂੰ ਇਲੈਕਸ਼ਨ ਹੋਣੇ ਨੇ ਪਰ ਮੋਗੇ ਜ਼ਿਲ੍ਹੇ ਦਾ ਪੰਚਾਇਤ ਜੁਨੀਆ ਜ਼ਿਲ੍ਹਾ ਪ੍ਰਧਾਨ ਹੋਣ ਕਰਕੇ ਮੈਂ ਕਾਨਫਰੰਸ ਰੱਖੀ ਆ ਕਿਉਂਕਿ ਮੋਗੇ ਜ਼ਿਲ੍ਹੇ ਦੇ ਅਨੁਮਾਨਾਂ ਅਜਾ 331 ਪਿੰਡਾਂ ਜਿਹਦੇ ਵਿੱਚ 600 ਉਮੀਦਵਾਰ ਜਿਹੜੇ ਸਰਪੰਚੀ ਦਾ ਉਮੀਦਵਾਰ ਆ ਉਹਨਾਂ ਨੇ ਪੇਪਰ ਭਰਨੇ ਆ ਤੇ ਅਨੁਮਾਨਾਂ ਅਜਾ 2005 ਕਾਇਦੇ ਭਰਨਗੇ ਪਰ ਕਾਜਦਾਨ ਦੀ ਜਿਹੜੀ ਤਰੀਕ ਦਿੱਤੀ ਆ ਸਰਕਾਰ ਨੇ ਉਹ ਚ ਧਾਂਦਲੀ ਬੜੀ ਹੋ ਰਹੀ ਆ ਕਿਸੇ ਨੂੰ ਕੋਈ ਕਾਜ ਨਹੀਂ ਪੂਰਾ ਹੁੰਦਾ ਕਿਸੇ ਦਾ ਕੋਈ ਕਾਜ ਨਹੀਂ ਪੂਰਾ ਹੁੰਦਾ ਕਿਉਂਕਿ ਇਹ ਅਫਸਰ ਸਹਿਬਾਨਾਂ ਤੇ ਸਰਕਾਰ ਦਾ ਦਬਾਅ ਪਾਇਆ ਜਾ ਰਿਹਾ ਹੈ ਜਿੱਥੇ ਕਿ ਜਿਹੜੀਆਂ ਪੰਚਾਇਤੀ ਚੋਣਾਂ ਤੇ ਲੋਕਤੰਤਰ ਦੀ ਮੁੱਢਲੀ ਰੀੜ ਦੀ ਹੱਡੀ ਆ ਸਮਝੋ ਕਿਉਂਕਿ ਇੱਥੋਂ ਖੈਰਾ ਕੰਮ ਚੱਲਦਾ ਤੇ ਜੇ ਇੱਥੇ ਧਾਂਦਲੀ ਕੀਤੀ ਗਈ ਮੈਂ ਤੁਹਾਡੇ ਵਾਅਦੇ ਭਰਾਂઈ ਮੁਲਾਜ਼ਮਾਂ ਨੂੰ ਇਹ ਮੈਂ ਦੱਸਣਾ ਚਾਹੁੰਨਾ ਹੈ ਕਿ ਤੁਸੀਂ ਕਿਸੇ ਦੇ ਮਗਰ ਲੱਗ ਕੇ ਆਪਦੇ ਪਰਿਵਾਰ ਨਾ ਰੱਖੋ ਕਿਉਂਕਿ ਮੋਕੇ ਜ਼ਿਲ੍ਹੇ ਦੇ 5 ਦਫ਼ਤਰ ਨੇ ਵੀਡੀਓ ਦਾਫਤਰ ਜਿਹੜੇ ਕਿ ਵੀਡੀਓ ਸਾਪ ਹੀ ਉਹਨਾਂ ਦੇ ਦਬਾਅ ਥੱਲੇ ਆ ਕੇ ਜਾਂ ਨਰੇਗਾ ਰਜਨਾ ਸਟਾਪ ਆ ਜਾਂ ਪੰਚਾਇਤ ਸਕੱਤਰ ਨੇ ਕੋਈ ਤਾਂ ਚੁੱਲਾ ਟੈਕਸ ਨਹੀਂ ਦੇ ਰਿਹਾ ਸਰਕਾਰ ਦੇ ਦਬਾਅ ਦੇ ਥੱਲੇ ਕੋਈ ਕਿਤੇ ਕਹਿੰਦੇ ਆ ਨਰੇਗਾ ਸਟਾਪ ਛੁੱਟੀ ਤੇ ਆ ਜਿਦੋਂ ਸਰਕਾਰ ਦੀਆਂ ਹਦਾਇਤਾਂ ਨੇ ਕਿ ਇਸ ਦਿਨ ਕੋਈ ਛੁੱਟੀ ਨਹੀਂ ਕਰ ਸਕਦਾ ਮੈਂ ਤੁਹਾਡੇ ਸਾਹਮਣੇ ਰਾਂ ਹਰ ਇੱਕ ਕੈਂਡੀਡੇਟ ਨੂੰ ਜੋ ਵੀ ਸਰਪੰਚੀ ਦਾ ਕੈਂਡੀਡੇਟ ਆ ਜਾਂ ਪੰਚਾਇਤ ਮੈਂਬਰ ਦਾ ਕੈਂਡੀਡੇਟ ਨੇ ਚਾਹੇ ਕਿਸੇ ਵੀ ਪਾਰਟੀ ਨਾਲ ਸਬੰਧਤ ਰੱਖਦਾ ਹੈ ਚਾਹੇ ਉਹ ਕਾਂਗਰਸ ਨਾਲ ਚਾਹੇ ਅਕਾਲੀ ਦਲ ਨਾਲ ਚਾਹੇ ਝਾੜੂ ਨਾਲ ਚਾਹੇ ਬਹੁਜ ਸਮਾਜ ਪਾਰਟੀ ਨਾਲ ਭਾਵੇਂ ਭਾਜਪਾ ਨਾਲ ਸਬੰਧਤ ਰੱਖਦਾ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਤੇ ਜਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਪੰਚਾਇਤ ਯੂਨੀਅਨ ਦਾ ਕਿ ਜਿਸ ਵੀ ਮਲਾਜਮ ਨੇ ਤੁਹਾਡੇ ਨਾਲ ਜਾਤੀ ਕੀਤੀ ਆ ਜਾਂ ਕਿਹਾ ਮੈਂ ਫਲਾਣੇ ਭੋਗਤੇ ਗਿਆ ਜਾਂ ਕਿਸੇ ਵੀਡੀਓ ਨੇ ਕਿਹਾ ਸਾਨੂੰ ਆ ਹਦਾਇਤ ਅਸੀਂ ਦੇ ਨਹੀਂ ਸਕਦੇ ਉਹ ਬਾਈ ਨੇਮ prufa ਦੇ ਨਾਲ ਲੈ ਕੇ ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਐਫੀਡੈਵਟ ਦੇ ਕੇ ਉਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜਾਵਾਂਗੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਕਿਸੇ ਲੀਡਰ ਦੇ ਦਬਾਅ ਦੇ ਥੱਲੇ ਅਸੀਂ ਕਿਸੇ ਦੇ ਨਾਲ ਕੀ ਕਰਨਾ ਹੈ ਜਾਣ ਬੁੱਝ ਕੇ ਉਹ ਆਪਦੇ ਨਾ ਜਿਹੜੇ ਮੁਲਾਜ਼ਮਾ ਉਹ ਆਪਦੇ ਰੋਟੀ ਦੇ ਵਿੱਚ ਲਤ ਮਾਰ ਰਹੇ ਆ ਮੁੜ ਕੇ ਉਹਨਾਂ ਦੇ ਕਿਸੇ ਲੀਡਰ ਨੇ ਵਾਹ ਨਹੀਂ ਫੜਨੀ ਕਿਉਂਕਿ ਉਹ ਡਿਊਟੀ ਦੀ ਕਿਤਾਹੀ ਕਰ ਰਹੇ ਆ ਮੈਂ ਫਿਰ ਜਿੰਨੇ ਵੀ ਉਮੀਦਵਾਰ ਆ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਰੱਖਦੇ ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਫਿਰ ਬੇਨਤੀ ਕਰਦਾ ਕਿ ਜਿਸ ਵੀ ਮਲਾਜਮ ਨੇ ਤੁਹਾਨੂੰ ਚਾ ਚੁੱਲਾ ਟੈਕਸ ਤੋਂ ਦਵਾ ਦਿੱਤਾ ਚਾ ਨਰੇਗਾ ਦੇ ਸਟਾਫ ਨੇ ਸਾਈਨ ਕਰਨ ਤੋਂ ਜਵਾਬ ਦਿੱਤਾ ਬਾਈ ਨੇਮ ਨਾਮ ਲੈ ਕੇ ਪ੍ਰੂਫ ਲੈ ਕੇ ਐਫੀਡੇਟ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਦੋਂ ਆਉਣਗੇ ਸਾਹ ਫਿਰਨੋ ਹਾਈ ਕੋਰਟ ਦੀਆਂ ਪੌੜੀਆਂ ਜਰੂਰ ਚੜਾਵਾਂਗੇ ਉਸ ਦਿਨ ਉਸ ਵੀਡੀਓ ਨੂੰ ਉਸ ਦਿਨ ਉਹਨੂੰ ਰਿਕਵੈਸਟ ਆਪ ਨੂੰ ਉਸ ਪੰਚਾਇਤ ਸਿਕੱਤਰ ਨੂੰ ਅਸੀਂ ਪੁੱਛਾਂਗੇ ਤੇ ਬਾਕੀ ਮੇਰੇ ਤੁਹਾਡੇ ਮਾਧਮ ਰਹੀਂ ਆਰੋ ਸਾਹਿਬ ਨੂੰ ਵੀ ਬੇਨਤੀ ਆ ਕਿ ਉਹ ਹਰ ਇੱਕ ਦੀ ਫਾਈਲ ਫੜਮ ਔਰ ਜਿਹੜੇ ਗੇਟ ਦੇ ਵਿੱਚ ਉਸ ਪ੍ਰਸ਼ਾਸਨ ਖੜਾਇਆ ਜਿਉਆ ਕਿਸੇ ਨੂੰ ਨਹੀਂ ਲੱਗੇ ਨਿਕੜ ਦਿੰਦੇ ਤਾਂ ਉਹ ਉਮੀਦਵਾਰ ਨੂੰ ਮੈਂ ਬੇਨਤੀ ਕਰਦਾ ਕਿ ਉਹਦਾ ਨਾਮ ਪੁੱਛਣਾ ਕਿਸਨੇ ਤੇਰੀ ਡਿਊਟੀ ਲਈ ਆ ਤੂੰ ਕਾਹ ਤੋਂ ਨਹੀਂ ਅੰਦਰ ਜਾਣ ਦਿੰਦਾ ਬਾਈ ਦੇ ਉਹਦਾ ਨਾਮ ਯਾਦ ਰੱਖਣ ਤਾਂ ਕਿ ਉਹ ਪੂਰੇ ਪ੍ਰੂਫ ਆਪ ਦੇ ਕੋਲੇ ਰੱਖਣ ਆਪਾਂ ਨੂੰ ਦੱਸ ਦਈਏ ਕਿ ਤੁਸੀਂ ਸਰਕਾਰ ਦੇ ਦਬਾਅ ਥਲੇ ਆਪਦੀ ਨੌਕਰੀ ਦੀ ਕਟਾਹੀ ਕਰ ਰਹੇ ਆ ਕਿ ਫੇਰ ਦੇਖਾਂਗੇ ਹਾਈ ਕੋਰਟ ਦੀਆਂ ਪੌੜੀਆਂ ਤੁਹਾਡੇ ਨਾਲ ਕਿਹੜਾ ਲੀਡਰ ਚੜਦਾ ਬਿਲਕੁਲ ਜੀ ਧੰਮੀ ਦੇਣਾ ਚਾਹੀਦਾ ਮੈਂ ਤਾਂ ਕਹਿੰਦਾ ਜੀ ਸਰਕਾਰ ਨੂੰ ਕਾਨੂੰਨੀ ਇਹੋ ਜਿਹਾ ਬਣਾਉਣਾ ਚਾਹੀਦਾ ਆਨਲਾਈਨ ਪੜ੍ਹਨੀ ਚਾਹੀਦੀ ਆਨਲਾਈਨ ਸਾਰਾ ਕੁਝ ਹੋਣਾ ਚਾਹੀਦਾ ਤੇ ਆਨਲਾਈਨ ਹਾਜ਼ਰ ਹੋਣਾ ਚਾਹੀਦਾ ਜਰੂਰ ਉੱਥੇ ਬਲਾਕਾਂ ਦੇ ਵਿੱਚ ਬੁਰਾ ਹਾਲ ਆ ਕਈ ਫੁੜਕ ਫੁੜਕ ਕੇ ਡਿੱਗੀ ਜਾਂਦੇ ਆ ਜੇ ਧੰਦਲੀਆਂ ਕਰਨੀਆਂ ਤਾਂ ਹੀ ਸਰਕਾਰਾਂ ਨਹੀਂ ਕਰਦੇਆਂ ਗਿਆ ਠੀਕ ਹੈ ਨਾ ਜੀ ਅਸੀਂ ਜਿੱਥੇ ਵੀ ਪੰਚਾਇਤ ਨਾਲ ਤੱਕਾ ਹੋਇਆ 250 ਪੈਨਸ਼ਨ ਹੁੰਦੀ ਸੀ ਪੰਚਾਇਤਾਂ ਵੜਦੇ ਹੁੰਦੀਆਂ ਸੀਗੀਆਂ ਤਾਂ ਵਿਰੋਧੀ ਪਾਰਟੀਆਂ ਮੈਂ ਤਰਖਾਹ ਦੇ ਦਿੰਦੀ ਸੀ ਉਹ ਵੀ ਰਸਤੀ ਹਟਾਇਆ ਉਹ ਵੀ ਅਸੀਂ ਉਹ ਧਰਨਾ ਲਾ ਕੇ ਦੋਸਤ ਸਾਹਿਬ ਉਦੋਂ ਸੰਦੇਸ਼ ਦਿੱਤੇ ਡੀਸੀ ਸਾਹਿਬ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਇਹ ਤਾਂ ਉਹਨਾਂ ਨੇ ਬਕਾਇਦਾ ਐਸਐਸਪੀ ਨੂੰ ਕਿਹਾ ਸੀਗਾ ਵੀ ਇਹ ਜਦੋਂ ਵੀ ਤੁਸੀਂ ਜਦੋਂ ਵੀ ਕਿਸੇ ਤੇ ਪਰਚਾ ਕਰਨਾ ਤਾਂ ਉਹਦੀ ਇਨਕੁਆਰੀ ਕਰਕੇ ਕਰੋ ਤਾਂ ਕਿ ਕੇਰਾਂ ਸਰਕਾਰ ਬਦਲਣ ਅਨਸਾਰ ਪਛਾਣਾਂ ਦਾ ਰਿਕਾਰਡ ਹੀ ਵਿਜੀਲੈਂਸ ਚੱਕਣ ਲੱਗੇ ਸੀ ਰਿਕਾਰਡ ਵਿਜੀਲੈਂਸ ਕਰੋਗੀ ਤਾਸੇ ਜੂਨ ਬਣਾ ਕੇ ਉਦੋਂ ਚੀਥਾ ਬੰਦ ਕੀਤੀਆਂ ਸਰਕਾਰ ਦੀਆਂ ਤੇ ਮੁੜ ਕੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਉਹਦੀ ਕੋਟੀ ਘੇਰਨ ਲੱਗੇ ਤਾਂ ਵਿਜੀਲੈਂਸ ਨੇ ਖੜਾ ਛੱਡਿਆ ਸੀਗਾ ਕਿਉਂਕਿ ਅਸੀਂ ਕਹਿੰਦੇ ਰਿਕਾਰਡ ਆਟਟ ਹੋਵੇ ਸਵੈਦੰਤ ਵਿਭਾਗ ਕਰੇ ਸੋ ਮੈਂ ਇਹ ਦੱਸ ਦੇਣਾ ਚਾਹੁੰਦਾ ਸਮੂਹ ਮੋਗਾ ਜ਼ਿਲ੍ਹੇ ਦੇ ਜਿੰਨੇ ਵੀ ਕੈਂਡੀਡੇਟ ਆ ਸੰਵੇਦ ਸਬੂਤਾਂ ਦੇ ਉਹ ਐਫੀਡੇਵਿਟ ਲੈ ਕੇ ਆਉਣਗੇ ਤਾਂ ਕਿ ਸਾਡਾ ਪੰਚਾਇਤ ਯੂਨੀਅਨ ਦਾ ਹਾਈ ਕੋਰਟ ਦੇ ਵਿੱਚ ਵਕੀਲ ਹੈ ਅਸੀਂ ਮਲਾਜਮਾਂ ਨੂੰ ਪੌੜੀਆਂ ਚੜਾਉਣਾ ਉੱਥੇ ਫਿਰ ਅਸੀਂ ਵੇਖਣਾ ਵੀ ਕਿਸ ਲੀਡਰ ਦੇ ਦਵਾ ਦੇ ਥੱਲੇ ਆਉਨੇ ਆ ਤੇ ਕਿਹੜਾ ਲੀਡਰ ਤੁਹਾਡੀ ਬਾਹ ਫੜਦਾ ਇੱਥੇ ਤਾਂ ਸੈਕਟਰੀਆਂ ਦੇ ਪੀਏ ਰੱਖੇ ਆ ਮੈਂ ਖੁਦ ਟੈਲੀਫੋਨ ਕੀਤਾ ਸੈਕਟਰੀਆਂ ਦੇ ਪੀਏ ਟੈਲੀਫੋਨ ਚੱਕਦੇ ਆ ਕਿਸੇ ਨੇ ਸਾਨੂੰ ਜਵਾਬ ਨਹੀਂ ਦਿੱਤਾ ਸੈਕਟਰੀ ਕਿੱਡਾ ਅਫਸਰ ਹੁੰਦਾ ਜਿਨ੍ਹਾਂ ਦੇ ਪੀਏ ਰੱਖੇ ਆ ਇਹ ਧਾਂਦ ਲੀਆਂ ਇਹ ਸਰਕਾਰ ਨੇ ਗੰਦ ਪਾਤਾ ਇਹ ਗੰਦ ਅਸੀਂ ਭੈਣ ਨਹੀਂ ਦੇਣਾਗਾ ਸਾਡੀ ਜੂਨੀਅਰ ਡਟ ਕੇ ਖੜੂਗੀ ਤੇ ਡਟ ਕੇ ਮੁਕਾਬਲਾ ਕਰੂਗੀ ਮੈਂ ਆਰੋ ਸਾਹਿਬਾ ਇਹਨਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਕਿਸੇ ਦੀ ਹੈਲ ਫੜ ਤੋਂ ਅਨਕਾਰੀ ਨਾ ਕਰਨ ਔਰ ਜਿਹੜੇ ਗੇਟ ਦੇ ਵਿੱਚ ਪੁਲਿਸ ਮੁਲਾਜ਼ਮ ਲਾਏ ਆ ਉਹ ਗੇਟ ਬੰਦ ਨਾ ਕਰਨ ਜਿਸ ਵੀ ਕੈਂਡੀਡੇਟ ਦੀ ਫੇਲ ਆ ਉਹਨੂੰ ਅੰਦਰ ਐਂਟਰ ਹੋਣ ਦੇਣ ਜੇ ਉਹ ਕਿਸੇ ਨੂੰ ਰੋਕਣਗੇ ਤਾਂ ਬਕਾਇਦਾ ਉਸ ਮੁਲਾਜ਼ਮ ਦਾ ਨਾਮ ਔਰ ਉਸ ਅਫਸਰ ਉਸ ਨੂੰ ਪੁੱਛਣ ਵੀ ਕਿਹੜੇ ਅਫਸਰ ਨੇ ਤੈਨੂੰ ਆਖਿਆ ਬਕਾਇਦਾ ਪ੍ਰੂਫਾਂ ਦੇ ਨਾਲ ਐਫੀਡੈਂਟ ਲੈ ਕੇ ਮੇਰੇ ਕੋਲ ਆਉਣ ਤੇ ਮੈਂ ਸਾਥ ਦੇਵਾਂਗਾ ਤੇ ਮੈਂ ਉਹਨਾਂ ਮੁਲਾਜ਼ਮਾਂ ਨੂੰ ਉਹ ਹਾਈ ਕੋਰਟ ਦੀਆਂ ਪੌੜੀਆਂ ਚੜਾਉਂਗਾ ਮੈਂ ਤੁਹਾਡੇ ਮਾਦੀਆਂ ਨੂੰ ਵੀ ਕਹਿ ਰਿਹਾ ਕਿ ਮੈਂ ਕਦੇ ਵੀ ਪਿੱਛੇ ਨਹੀਂ ਹਟੂੰਗਾ ਉਹਨਾਂ ਮੁਲਾਜ਼ਮਾਂ ਨੂੰ ਮੈਂ ਦੱਸ ਦਊਗਾ ਇਹਨਾਂ ਕਾਨੂੰਨਾਂ ਬਾਰੇ ਮੈਨੂੰ ਸਭ ਪਤਾ ਤੇ ਮੈਂ ਸਭ ਕੁਝ ਜਾਣਦਾ ਤੇ ਮੈਂ ਹਰ ਇੱਕ ਉਮੀਦਵਾਰ ਦਾ ਸਾਥ ਦੇਵਾਂਗਾ ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਤ ਹੋਵੇ ਸਾਡੇ ਲੋ ਬਸ ਹਾਈ ਕੋਰਟ ਹੀ ਬੇਫਿਕਰ ਰਹੋ ਹਾਈ ਕੋਰਟ ਚੱਲਾਂਗੇ ਬਾਈ ਨੇਮ ਉਹਨਾਂ ਅਫਸਰਾਂ ਦੇ ਜਿਹੜੇ ਅਫਸਰ ਨਹੀਂ ਫੜਦੇ ਤੇ ਜਿਹੜੇ ਪੁਲਿਸ ਮੁਲਾਜ਼ਮ ਰੋਕਦੇ ਆ ਉਹਨਾਂ ਦੇ ਖਿਲਾਫ ਹਰ ਹਾਲਤ ਚੱਲਾਂਗੇ ਅਸੀਂ ਹਰ ਹਾਲਤ ਉਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ 'ਤੇ